ਜ਼ਰਖੇਜ਼ ਹੋਇਆ ਕਰਦਾ ਸੀ ਔਰ ਇਸ ਦੀ ਕੀਮਤੀ ਮਿੱਟੀ ਦੇ ਵਿੱਚੋਂ ਸੋਨਾ ਉਗਲਿਆ ਕਰਦਾ ਸੀ। ਸੋਨਾ ਪੰਜਾਬ 'ਚ ਉਗਲਦਾ ਸੀ ਤੇ ਗੀਤ ਬੰਬੇ ਖੜਕਦੇ ਹੁੰਦੇ ਸੀ ਫਿਲਮਾਂ 'ਚ, "ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ, ਉਗਲੇ ਹੀਰੇ ਮੋਤੀ।" ਉਹ ਕੋਈ ਹੋਰ ਧਰਤੀ ਨਹੀਂ ਸੀ, ਉਹ ਪੰਜਾਬ ਦੀ ਧਰਤੀ ਸੀ। ਤੇ ਜਦੋਂ ਬਾਹਰ ਜਾਂਦੇ ਆ, ਇੰਜ ਲੱਗਦਾ ਇੱਧਰ ਵੀ ਖਾਓ। ਔਰ ਉਸ ਦਮੂਹੇ ਨਾਗ ਦਾ ਨਾਂ ਹੈ ਨਸ਼ਾ। ਨਸ਼ਾ ਤੁਹਾਡੀ ਸਿਹਤ ਨੂੰ, ਤੁਹਾਡੀ ਤੰਦਰੁਸਤੀ ਨੂੰ, ਤੁਹਾਡੇ ਪੈਸੇ ਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਰਿਸ਼ਤਿਆਂ ਨੂੰ, ਤੁਹਾਡੇ ਸਮਾਜ ਨੂੰ, ਤੁਹਾਡੇ ਇਲਾਕੇ ਨੂੰ, ਤੁਹਾਡੇ ਪਿੰਡ ਨੂੰ, ਮੁਹੱਲੇ ਨੂੰ, ਬਸਤੀ ਨੂੰ, ਪੂਰੀ ਸਟੇਟ ਨੂੰ, ਪੂਰੇ ਦੇਸ਼ ਨੂੰ ਖਾ ਜਾਣ ਦੀ ਸਮਰੱਥਾ ਰੱਖਦਾ ਹੈ। ਫਿਰ ਬਚੂ ਕੌਣ? ਜਿਹਦੇ ਕੋਲ ਇੱਕ ਚੀਜ਼ ਹੋਏਗੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਮੈਂ ਇਸ ਸਮਾਗਮ ਤੇ ਪਹੁੰਚਣ ਦੇ ਲਈ ਨਿੱਘੀ ਸਤਿਕਾਰਤ ਤੇ ਤਹਿਜ਼ੀਬ ਸਹਿਤ ਮੈਂ ਜੀ ਆਇਆਂ ਨੂੰ ਆਖਦਾ ਕਿ ਉਹ ਆਪਣੇ ਖੰਨੇ ਸ਼ਹਿਰ ਦੇ ਬੱਚਿਆਂ ਦੇ ਵਿੱਚ, ਲੋਕਾਂ ਦੇ ਵਿੱਚ, ਅਧਿਆਪਕਾਂ ਦੇ ਵਿੱਚ ਆਏ ਨੇ ਔਰ ਇਸ ਸਮਾਗਮ ਦੇ ਸਿਰਜਣਹਾਰ ਨੇ। ਉਹਨਾਂ ਨੂੰ ਨਿੱਘੀ ਜੀ ਆਇਆਂ ਆਖਦਾ ਤੇ ਖੂਬਸੂਰਤ ਜੀ ਆਇਆਂ ਆਖਦਾ ਮੈਂ ਸ਼੍ਰੀ ਸੌਰਵ ਜਿੰਦਲ ਜੀ, PPS, Superintendent of Police KHANNA, ਔਰ ਜੀ ਆਇਆਂ ਆਖਦਾ ਮੈਂ ਸ਼੍ਰੀ ਤਰੁਣ ਰਤਨ ਜੀ, PPS, SP headquarter KHANNA, ਔਰ ਬਹੁਤ ਨਿੱਘੀ ਜੀ ਆਇਆਂ ਆਖਦਾ ਮੈਂ।
ਮੈਂ ਤਾਂ ਤੇਰੇ ਨਾਲੇ ਤੁਰ ਜਾਂਦੀ, ਪਰ ਹਰਜੋਤ, ਸੋਚਦੀ ਆਂ, ਇਹ ਵਕਤ ਵੀ ਰੁਕਿਆ ਕਦੇ ਕਿਸੇ ਕਰਕੇ? ਹਜੇ ਕੱਲ੍ਹ ਦੀ ਗੱਲ ਐ, ਤੈਂ ਛੁੱਟੀ ਆਉਣਾ ਹੁੰਦਾ ਤਾਂ ਖੁਸ਼ੀ ਦੇ ਮਾਰੇ ਮੇਰੀ ਅੱਡੀ ਧਰਤੀ ਤੇ ਨਾ ਲੱਗਦੀ। ਮੈਂ ਪੂਰੇ ਘਰ ਨੂੰ ਸਵਾਰਦੀ ਤੇ ਵਿਹੜੇ ਵਿੱਚ ਮੋਰਾਂ ਵਾਂਗੂ ਪੈਲਾਂ ਪਾਉਂਦੀ ਫਿਰਦੀ, ਕਦੇ ਚੂਰੀਆਂ ਕੁੱਟ-ਕੁੱਟ ਕੋਠੇ ਤੇ ਰੱਖਦੀ ਤੇ ਫੇਰ ਬਨੇਰੇ ਤੋਂ ਤੇਰਾ ਰਾਹ ਤੱਕਦੀ। ਇੰਨੀ ਦੇਰ ਨੂੰ ਆਹ ਗਲੀ ਵਿੱਚੋਂ ਗੇਲੇ ਦੀ ਉੱਚੀ ਸਾਰੀ ਆਵਾਜ਼ ਆਉਂਦੀ। ਤੂੰ ਹਰ ਸਾਲ ਛੁੱਟੀ ਆਉਂਦਾ ਤੇ ਵਾਪਸ ਚਲਾ ਜਾਂਦਾ, ਪਰ ਇਸ ਵਾਰ, ਇਸ ਵਾਰ ਤੂੰ ਆਪ ਛੁੱਟੀ ਨਾ ਆਇਆ, ਤੇਰਾ ਟਰੰਕ ਆਇਆ। ਇਸ ਵਾਰ ਅੰਦਰ ਆਉਣ ਲੱਗਿਆਂ ਗੇਲੇ ਨੇ ਉੱਚੀ ਸਾਰੀ ਆਵਾਜ਼ ਨਹੀਂ ਮਾਰੀ, ਬਲਕਿ ਚੁੱਪਚਾਪ ਅੰਦਰ ਆ ਵੜਿਆ ਤੇ ਨਾਲ ਬਾਪੂ ਜੀ ਵੀ ਸੀ।
ਖਤਮ ਹੋ ਗਈਆਂ ਲੰਮੀਆਂ ਬਾਤਾਂ, ਰੰਗਲੀਆਂ ਰਾਤਾਂ ਮੁੱਕ ਗਈਆਂ ਮਾਹੀਆ, ਦਿਲ ਚੋਂ ਨਿਕਲੀ ਤਾਂ ਸੱਜਣਾ। ਕੱਲ੍ਹ ਗਿਆ ਹੁਣ ਕਦੇ ਨਹੀਂ ਆਉਣਾ, ਦਿਲ ਵਿੱਚ ਰਹਿ ਗਏ ਚਾਅ ਸੱਜਣਾ। ਕੱਲ੍ਹ ਗਿਆ ਹੁਣ ਕਦੇ ਨਹੀਂ ਆਉਣਾ, ਦਿਲ ਵਿੱਚ ਰਹਿ ਗਏ ਚਾਅ ਸੱਜਣਾ, ਮੇਰੇ ਦਿਲ ਵਿੱਚ ਰਹਿ ਗਏ ਚਾਅ।
ਮੈਂ ਸਿੱਲ ਪੱਥਰ ਹੋ ਕੇ ਰਹਿ ਗਈ। ਬਾਪੂ ਜੀ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਹਿਣ ਲੱਗੇ,
ਪਿੰਦਰ ਧੀਏ, ਸਬਰ ਕਰ ਧੀਏ, ਸਬਰ ਕਰ। ਮੇਰੇ ਫੌਜੀ ਪੁੱਤ ਨੇ ਸ਼ਹੀਦ ਹੋਣ ਲੱਗੇ ਸਿਰਫ ਇੱਕ ਤਮੰਨਾ ਆਖੀ ਸੀ ਆਪਣੇ ਸਾਥੀਆਂ ਨੂੰ ਕਿ ਜਦੋਂ ਮੇਰੇ ਬਾਪੂ ਜੀ ਤੇ ਪਿੰਦਰ ਆਵੇ ਤਾਂ ਉਹਨਾਂ ਨੂੰ ਕਹਿ ਦਿਓ, ਮੇਰੇ ਹਰਜੋਤ ਪੁੱਤ ਨੂੰ ਮੇਰੇ ਵਾਂਗ ਫੌਜ ਦਾ ਵੱਡਾ ਅਫਸਰ ਬਣਾ ਦੇਣ, ਫੌਜ ਦਾ ਵੱਡਾ ਅਫਸਰ ਬਣਾ ਦੇਣ। ਪਿੰਦਰ ਪੁੱਤ, ਹੁਣ ਇਹ ਤੇਰੀ ਤੇ ਮੇਰੀ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਹਰਜੋਤ ਨੂੰ ਸੁਖਦਰਸ਼ਨ ਪੁੱਤ ਵਾਂਗੂ ਵੱਡਾ ਫੌਜੀ ਅਫਸਰ ਬਣਾਉਣਾ। ਧੀਏ, ਸਬਰ ਰੱਖ, ਸਬਰ।
ਹਰਜੋਤ, ਆ ਬਾਪੂ ਜੀ ਨਹੀਂ ਮੰਨਦੇ।
ਬਾਪੂ ਜੀ ਨੂੰ ਪਤਾ ਨਹੀਂ ਮੇਰੇ ਤੋਂ ਕੀ ਦਿੱਕਤ ਆ, ਐਵੇਂ।
ਹਰਜੋਤ, ਪਹਿਲਾਂ ਫੋਨ ਤੇ ਗੱਲ ਕਰ, ਫੋਨ ਹੋਲਡ ਪਿਆ ਏ। ਲੈ ਕੇ ਦੇ ਦੋ ਇਹਨੂੰ ਮੋਬਾਈਲ ਫੋਨ।
ਹੈਲੋ।
ਓਏ ਹਾਂ ਵੀ ਹਰਜੋਤ ਸਿਆਂ, ਕੀ ਹਾਲ ਚਾਲ ਨੇ ਤੇਰੇ?
ਠੀਕ ਆ ਬਾਈ।
ਉਹ ਕਿਵੇਂ ਲੰਘੀ ਰਾਤ ਫਿਰ?
ਬਾਈ।
ਆਈਆਂ ਸੁਪਨੀਆਂ, ਆਈਆਂ ਪਰੀਆਂ ਸੁਪਨੇ 'ਚ ਕਿ ਨਹੀਂ?
ਉਹ ਮੈਨੂੰ ਤਾਂ ਸੌਂ ਕੇ ਪਤਾ ਹੀ ਨਹੀਂ ਲੱਗਿਆ। ਉਹ ਮੈਂ ਤਾਂ ਉੱਠਿਆ ਵੀ ਹੁਣੇ ਆ। ਉਹ ਦੋ ਪੈਗਾਂ ਹੀ ਨਸ਼ਾ ਕਰਤਾ। ਉਹ ਪਰ ਸ਼ੁਕਰ ਆ, ਬੇਬੇ ਤੇ ਬਾਪੂ ਜੀ ਨੂੰ ਪਤਾ ਨਹੀਂ ਲੱਗਿਆ।
ਉਹ ਦੋ ਪੈਗਾਂ ਨੇ ਸਵਾਹ ਨਸ਼ਾ ਕਰਨਾ। ਉਹ ਮੈਨੂੰ ਐਂ ਦੱਸ, ਤੂੰ ਅੱਜ ਕਾਲਜ ਆ ਰਿਹਾ ਕਿ ਨਹੀਂ?
ਓਏ ਆਉਣਾ ਕਿਉਂ ਨਹੀਂ, ਆਉਣਾ ਆ। ਨਾਲੇ ਅੱਜ ਮੇਰੇ ਵੱਲੋਂ ਪਾਰਟੀ ਆ।
ਉਹ ਤੇਰੇ ਵੱਲੋਂ ਕਾਹਦੀ ਪਾਰਟੀ ਓਏ?
ਉਹ ਅੱਜ ਮੇਰਾ ਜਨਮ ਦਿਨ ਆ।
ਓ ਬੱਲੇ ਓਏ, ਓਏ ਅੱਜ ਸਾਡੇ ਯਾਰ ਦਾ ਜਨਮ ਦਿਨ ਆ। ਓਏ ਅੱਜ ਤਾਂ ਜਸ਼ਨ ਮਨਾਏ ਜਾਣਗੇ।
ਹਾਂ।
ਓਏ ਜਲਦੀ ਆ ਜਾ, ਜਲਦੀ ਫਿਰ।
ਠੀਕ। ਸ਼ਰਾਬ ਪੀਤੀ ਆ।
ਹੈਂ? ਸ਼ਰਾਬ ਪੀਤੀ ਆ?
ਹਾਂਜੀ ਤਾਇਆ ਜੀ।
ਹਰਜੋਤ, ਹਰਜੋਤ, ਤੂੰ ਸ਼ਰਾਬ ਪੀਤੀ ਆ? ਓਏ ਸ਼ਰਾਬ ਪੀਤੀ ਆ ਤੂੰ?
ਸ਼ਰਾਬ ਹੀ ਪੀਤੀ ਆ, ਕਿਸੇ ਸਾਲੇ ਦਾ ਖੂਹ ਤਾਂ ਨਹੀਂ ਪੀਤਾ।
ਕਿਉਂ ਪੀਤੀ ਸ਼ਰਾਬ? ਕਿਉਂ ਪੀਤੀ? ਕਿਉਂ ਪੀਤੀ?
ਪਾਗਲ ਹੋ ਗਈ ਹੈ ਤੂੰ।
ਹਾਂ, ਪਾਗਲ ਹੋ ਗਈ, ਪਾਗਲ ਹੋ ਗਈ ਹਾਂ। ਸਾਰੀ ਉਮਰ ਜਿਸ ਚੀਜ਼ ਨੂੰ ਤੁਹਾਡੇ ਖਾਨਦਾਨ ਵਿੱਚ ਕਿਸੇ ਨੇ ਹੱਥ ਤੱਕ ਨਹੀਂ ਲਾਇਆ, ਅੱਜ ਇਸੇ ਨੇ ਉਸੇ ਨੂੰ। ਬਾਪੂ ਜੀ, ਕੀ ਇਸੇ ਲਈ ਪਾਲ ਪੋਸ ਕੇ ਵੱਡਾ ਕੀਤਾ ਸੀ ਮੈਂ ਇਸ ਨੂੰ?
ਪੁੱਤ, ਤੂੰ ਸਮਝ ਪੁੱਤ, ਉਹ ਯਾਰਾਂ ਦੋਸਤਾਂ ਦੇ ਨਾਲ, ਯਾਰਾਂ ਦੋਸਤਾਂ ਨਾਲ ਲੱਗ ਕੇ
ਨਹੀਂ ਬਾਪੂ ਜੀ, ਅੱਜ ਇਸ ਮੁੰਡੇ ਨੇ ਮੇਰਾ ਹੀ ਨਹੀਂ ਬਲਕਿ ਆਪਣੇ ਪਾਪਾ ਦਾ ਵੀ ਦਿਲ ਦੁਖਾਇਆ। ਹਰਜੋਤ, ਮੈਂ ਤੈਨੂੰ ਕਦੇ ਮਾਫ ਨਹੀਂ ਕਰਾਂਗੀ। ਹਰਜੋਤ, ਮੈਂ ਤੈਨੂੰ ਕਦੇ ਵੀ ਮਾਫ ਨਹੀਂ ਕਰਾਂਗੀ।
ਨਹੀਂ ਮਾਫ ਕਰਨਾ ਤਾਂ ਨਾ ਕਰੋ। ਸ਼ਰਾਬ ਏ ਪੀਤੀ ਆ, ਕਿਸੇ ਸਾਲੇ ਦਾ ਖੂਨ ਤਾਂ ਨਹੀਂ ਪੀਤਾ।
ਹਰਜੋਤ, ਸ਼ਰਮ ਕਰ ਪੁੱਤ, ਸ਼ਰਮ ਕਰ। ਗੇਲਿਆ।
ਹਾਂਜੀ ਤਾਇਆ ਜੀ।
ਜਾ।
ਸ਼ਰਾਬ ਏ ਪੀਤੀ ਆ, ਸੰਭਲ ਕੇ ਪੁੱਤ, ਕਿਸੇ ਸਾਲੇ ਦਾ।
ਤੂੰ ਸਵੇਰੇ ਸਵੇਰੇ?
ਤਾਇਆ ਜੀ, ਆ ਡਾਕੀਆ ਡਾਕ ਦੇ ਕੇ ਗਿਆ ਸੀ, ਮੈਂ ਖਾਧੀ ਪੀਤੀ ਚ ਤੁਹਾਨੂੰ ਫੜਾਉਣਾ ਹੀ ਭੁੱਲ ਗਿਆ। ਆ ਲਓ।
ਡਾਕ ਆਈ ਹੈ?
ਹਾਂਜੀ ਤਾਇਆ ਜੀ।
ਲਿਆ ਬਾਪੂ ਜੀ, ਮੈਂ ਪੜ੍ਹਦਾ।
ਕਿੱਥੋਂ ਆਈ ਹੈ?
ਬਾਪੂ ਜੀ, ਇਹ ਤਾਂ ਆਰਮੀ ਹੈੱਡ ਆਫਿਸ ਦਿੱਲੀ ਤੋਂ ਆਈ ਆ।
ਆਰਮੀ ਹੈੱਡ ਆਫਿਸ ਤੋਂ? ਦੇਖ ਪੁੱਤ, ਕੀ ਲਿਖਿਆ।
ਬਾਪੂ ਜੀ, ਇਹ 'ਚ ਲਿਖਿਆ ਵੀ ਪਾਪਾ ਨੂੰ ਸ਼ਹੀਦ ਹੋਣ ਤੋਂ ਬਾਅਦ ਆ 15 ਅਗਸਤ ਵਾਲੇ ਦਿਨ ਆ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਜਾਣਾ ਆ ਤੇ ਆਪਾਂ ਸਾਰਿਆਂ ਨੂੰ ਦਿੱਲੀ ਬੁਲਾਇਆ ਆ।
ਅੱਛਾ, ਪਰਮਵੀਰ ਚੱਕਰ ਮਿਲਣਾ ਆਪਣੇ ਪੁੱਤ ਨੂੰ।
ਪਰ ਬਾਪੂ ਜੀ, ਆਹ 15 ਅਗਸਤ ਤਾਂ ਕੱਲ੍ਹ ਹੀ ਆ।
ਮੰਮਾ, ਉਹ ਫੇਰ ਤਾਂ ਆਪਾਂ ਨੂੰ ਫੌਰਨ ਨਿਕਲਣਾ ਪੈਣਾ।
ਕੀ ਗੱਲ, ਤੂੰ ਸਾਡੇ ਨਾਲ ਨਹੀਂ ਜਾਵੇਂਗਾ?
ਹਾਂ ਪੁੱਤ। ਮੰਮਾ, ਉਹ ਮਨ ਤਾਂ ਬੜਾ ਸੀਗਾ, ਪਰ ਤੁਹਾਨੂੰ ਪਤਾ ਵੀ ਮੇਰੇ ਐਗਜ਼ਾਮਸ ਵੀ ਨੇ ਤੇ ਮੈਂ ਤਿਆਰੀ ਵੀ ਕਰਨੀ ਆ। ਮੰਮਾ, ਮੈਂ ਤੁਹਾਨੂੰ ਟੀਵੀ ਤੇ ਦੇਖਾਂਗਾ।
ਪੁੱਤ ਦੇ ਪੇਪਰ ਨੇ, ਚੱਲ ਕੋਈ ਗੱਲ ਨਹੀਂ ਹੈ, ਆਪਾਂ ਚੱਲਦੇ ਹਾਂ ਪੁੱਤ।
ਮੰਮਾ, ਮੈਂ ਟਿਕਟਾਂ ਫੋਨ ਤੇ ਬੁੱਕ ਕਰਾ ਦਿੰਦਾ।
ਹਾਂ, ਚੱਲ ਪੁੱਤ, ਆ ਜਾ।
ਬਾਈ, ਉਹ ਤੁਹਾਨੂੰ ਤਾਂ ਪਤਾ ਹੀ ਆ ਯਾਰ, ਉਹ ਮੇਰੇ ਬਾਪੂ ਜੀ ਤੇ ਮੰਮੀ ਬਹੁਤ ਸਟ੍ਰਿਕਟ ਨੇ ਯਾਰ। ਉਹ ਕੱਲ੍ਹ ਮਸਾਂ ਮਾਫੀ ਮੰਗ ਕੇ ਖਹਿੜਾ ਛੁਡਾਇਆ ਬਾਈ।
ਓ ਯਾਰ, ਤੂੰ ਐਵੇਂ ਨਾ ਮੋਕ ਜਿਹੀ ਮਾਰੀ ਜਾਇਆ ਕਰ। ਉਹ ਨਾਲੇ ਕੀ ਕਰ ਲੂ ਤੇਰਾ ਫੜਿਆ ਜਿਹਾ ਬਾਪੂ? ਆ ਮੇਰੇ ਵਾਲਾ ਦੇਖ ਲਾ, ਆ ਕੱਲ੍ਹ ਪਰਸੋਂ ਤੂੰ ਤੜਾਕ ਜਿਹੀ ਕਰਨ ਲੱਗਿਆ ਸੀ, ਮੈਂ ਤਾਂ ਸਾਫ਼ ਸ਼ਬਦਾਂ 'ਚ ਕਹਿਤਾ, ਉਹ ਜੇ ਬਾਹਲਾ ਬੋਲਿਆ ਨਾ, ਨਹਿਰ 'ਚ ਛਾਲ ਮਾਰ ਕੇ ਮਰ ਜੂ। ਓਏ ਉਦੋਂ ਦਾ ਚੂਣੀ ਕਰਦਾ।
ਆ ਚਲੋ ਛੱਡੋ ਬਾਈ ਜੀ। ਹਰਜੋਤ ਸਿਆਂ, ਤੂੰ ਐਂ ਕਰ ਯਾਰ, ਜਾ ਅੰਦਰੋਂ ਗਲਾਸ ਲੈ ਕੇ ਆ।
ਹਾਂ, ਠੀਕ ਆ ਬਾਈ, ਮੈਂ ਲੈ ਕੇ ਆਉਣਾ।
ਉਹ ਤੂੰ ਕਦੋਂ ਤੋਂ ਸੋਹਾਂ ਸਗੰਧਾਂ 'ਚ ਯਕੀਨ ਕਰਨ ਲੱਗ ਗਿਆ? ਓਏ ਨਾਲੇ ਇਹਨੇ ਸਹੁੰ ਵੀ ਕਿਹਦੀ ਖਾਧੀ? ਓਏ ਆਪਣੇ ਉਹ ਸੜੇ ਜਿਹੇ ਬਾਪੂ ਦੀ। ਓਏ ਓ ਚੱਲ, ਕੋਈ ਚੱਕਰ ਨਹੀਂ, ਹੱਥ ਲਾਉਣ ਦੀ ਸਹੁੰ ਖਾਧੀ ਆ ਨਾ। ਫੜਾ ਮੋਟੇ।
ਫੜਾ ਦੇ ਯਾਰ, ਤੈਨੂੰ ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਪਾਉਂਦੀ, ਹਾਏ ਪਾਉਂਦੀ ਪਾਉਂਦੀ ਪਾਉਂਦੀ, ਮੌਤ ਕੇਹੀ ਗੱਲ ਵਗੜੀ ਪਾਉਂਦੀ, ਜ਼ਿੰਦਗੀ ਧੂੰਏਂ ਦੇ ਵਿੱਚ ਉੱਡਦੀ। ਹਾਏ ਜ਼ਿੰਦਗੀ ਧੂੰਏਂ ਦੇ ਵਿੱਚ।
ਪੂਰਾ ਕੁੱਤੇ ਦਾ ਵੱਢਿਆ, ਉਹ ਵੀ ਲੰਡਰ ਕੁੱਤੇ ਦਾ। ਉਹ ਕਿਤੋਂ ਨਾ ਕਿਤੋਂ ਹੱਲ ਕਰ ਹੀ ਲਿਆਂਦਾ ਯਾਰ।
ਬਾਈ, ਹੈਗਾ ਨਸ਼ਾ ਤੇਰੇ ਕੋਲ? ਦੇ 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 ਬਾਈ, ਬਾਈ ਨਸ਼ਾ ਦੇ ਦੇ, ਪੈਰੀਂ ਪੈਣਾ।
ਓਏ ਚਾਹੀਦਾ?
ਹਾਂ ਬਾਈ, ਨਸ਼ਾ ਚਾਹੀਦਾ।
ਏ ਆ ਲੈ।
ਬਾਈ, ਦੇ ਦੇ ਵੀਰੇ, ਦੇ ਦੇ ਵੀਰੇ, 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 ਮੈਂ ਤੇਰੇ ਪੈਰੀਂ ਪੈਣਾ ਯਾਰ, ਮੈਂ ਮਰ ਜੂੰਗਾ, ਮੈਨੂੰ ਨਸ਼ਾ ਦੇ ਦੇ ਵੀਰੇ।
ਨਾ।
ਮੈਨੂੰ ਨਸ਼ਾ ਦੇ ਦੇ ਵੀਰੇ ਯਾਰ, ਮੈਂ ਤੇਰੇ ਪੈਰੀਂ ਪੈਣਾ।
ਓਏ ਨਸ਼ਾ ਚਾਹੀਦਾ?
ਹਾਂ ਬਾਈ, ਨਸ਼ਾ ਚਾਹੀਦਾ।
ਏ ਚੱਕ ਚੱਟ।
ਨਹੀਂ।
ਦੇਖ ਬਈ, ਜੇ ਤਾਂ ਨਸ਼ਾ ਚਾਹੀਦਾ ਫਿਰ ਤਾਂ ਚੱਟਣਾ ਪਊ।
ਨਹੀਂ, ਨਹੀਂ, ਨਸ਼ਾ ਚਾਹੀਦਾ, ਨਸ਼ਾ ਚਾਹੀਦਾ।
ਚੱਟ ਚੱਟ।
ਨਹੀਂ, ਨਸ਼ਾ ਚਾਹੀਦਾ।
ਬੁਰੇ ਹੀ ਹਾਲ ਨੇ ਬਾਈ ਇਹਨਾਂ ਦੇ।
ਓਏ ਐਵੇਂ ਨਾ ਮਰ ਮਰਾ ਜੀ, ਆ ਲੈ ਫੜ ਨਸ਼ਾ।
ਨਸ਼ਾ ਮਿਲ ਗਿਆ, ਨਸ਼ਾ ਮਿਲ ਗਿਆ, ਨਸ਼ਾ ਮਿਲ ਗਿਆ।
ਓਏ ਨਾਲੇ ਮੇਰੀ ਗੱਲ ਸੁਣ ਲੈ, ਐਤਕੀ ਉਧਾਰ ਦੇਤਾ, ਅਗਲੀ ਵਾਰ ਮੈਨੂੰ ਪੈਸੇ ਨਗਦ ਚਾਹੀਦੇ ਆ। ਫਿਰ ਚਾਹੇ ਚੋਰੀ ਕਰ, ਡਾਕੇ ਮਾਰ ਜਾਂ ਕਿਸੇ ਦੀਆਂ ਵਾਲੀਆਂ ਖੋਹ, ਮੈਨੂੰ ਇਹ ਤਾਂ ਕੋਈ ਮਤਲਬ ਨਹੀਂ, ਪਰ ਪੈਸੇ ਮੈਨੂੰ ਨਗਦ ਚਾਹੀਦੇ ਨੇ।
ਚਲੋ ਜੰਗ ਲੜੋ ਇਸ ਜ਼ਹਿਰ ਲਈ। ਇਹ ਜੰਗ ਸਮੇਂ ਦੀ ਦੌੜ ਗਏ, ਜੰਗ ਸਮੇਂ ਦੀ ਦੌੜ ਗਏ, ਜੰਗ ਸਮੇਂ ਦੀ ਦੌੜ ਗਏ।
ਇਹ ਬੱਚੀ ਭਾਵੇਂ ਮੇਰੇ ਕੋਲ ਬਹੁਤ ਚਿਰ ਪਹਿਲਾਂ ਪੜ੍ਹੀ ਸੀ, ਇਹ ਅੱਜ ਮੈਨੂੰ ਯਾਦ ਕਰੀ ਜਾਵੇ, ਸਰ ਮੈਂ ਤੁਹਾਡੇ ਕੋਲ ਪੜ੍ਹੀ ਹਾਂ। ਬੀਬਾ ਕਮਲਜੀਤ ਕੌਰ, ਬਹੁਤ ਖੂਬਸੂਰਤ ਅਦਾਕਾਰਾ। ਉਸ ਤੋਂ ਬਾਅਦ ਅਗਲਾ ਕਲਾਕਾਰ ਅਬਦੁਲ ਖਾਨ। ਅਗਲਾ ਕਲਾਕਾਰ ਉਦੈਵੀਰ ਸਿੰਘ, ਉਦੈਵੀਰ ਸਿੰਘ। ਅਗਲਾ ਕਲਾਕਾਰ ਕੁਨਾਲ ਅਭੈਜੀਤ ਸਿੰਘ, ਕੁਨਾਲ ਅਭੈਜੀਤ ਸਿੰਘ। ਉਸ ਤੋਂ ਬਾਅਦ ਅਗਲਾ ਕਲਾਕਾਰ ਪਰਮਿੰਦਰ ਸਿੰਘ।
ਉਸ ਤੋਂ ਬਾਅਦ ਅਗਲਾ ਕਲਾਕਾਰ ਵੰਸ਼ ਜੰਗੜਾ, ਵੰਸ਼ ਜੰਗੜਾ। ਸਮੁੱਚੀ ਟੀਮ ਨੂੰ ਵਿਭਾਗ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਕਿ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ
ਕਾਲਜ। ਸਭ ਤੋਂ ਪਹਿਲਾਂ I want to thank you ਕਿ ਤੁਸੀਂ ਸਾਰੇ ਬੱਚਿਆਂ ਨੇ ਬੜੇ ਇੰਟਰਸਟ ਨਾਲ ਸਾਡਾ ਇਹ ਪਲੇ ਦੇਖਿਆ ਐਂਡ ਪ੍ਰੋਫੈਸਰ ਬਾਵਾ ਨੇ, he is entertaining you right from the start. ਉਹਨਾਂ ਨੇ ਤੁਹਾਨੂੰ ਜਾਣੂ ਵੀ ਕਰਾਇਆ ਕਿ ਸਾਡਾ ਕੀ ਟੌਪਿਕ ਹੈ ਅੱਜ ਦਾ, ਜੋ ਪਲੇ ਤੁਹਾਨੂੰ ਅਕਸ ਰੰਗਮੰਚ ਸਮਰਾਲਾ ਵੱਲੋਂ ਦਿਖਾਇਆ ਗਿਆ। I am very confident ਕਿ ਤੁਸੀਂ ਸਾਰਿਆਂ ਨੇ ਬਹੁਤ ਇੰਟਰਸਟ ਨਾਲ ਦੇਖਿਆ ਹੋਣਾ, because ਇਹਨਾਂ ਦੇ ਸ਼ੋਜ਼ ਅਸੀਂ ਪਹਿਲਾਂ ਵੀ, ਜਿਵੇਂ ਕਿ ਜਿਹੜੇ ਡਾਇਰੈਕਟਰ ਹੈ ਪਲੇ ਦੇ, ਮਿਸਟਰ ਰਾਜਵਿੰਦਰ ਹੈ ਨਾ ਤੁਹਾਡਾ, ਉਹਨਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ KHANNA ਪੁਲਿਸ ਦੋ ਵਾਰੀ ਪਹਿਲਾਂ ਵੀ ਅਸੀਂ ਇਹਨਾਂ ਤੋਂ ਇਹ ਪਲੇਸ ਕਰਾ ਚੁੱਕੇ ਹਾਂ, ਇੱਕ ਵਾਰੀ ਸ਼ਾਇਦ ਮਾਛੀਵਾੜਾ ਸਾਹਿਬ ਤੇ ਇੱਕ ਵਾਰੀ ਸਮਰਾਲਾ। ਸੋ I wanted ਕਿ ਅਸੀਂ ਇਹਨਾਂ ਦਾ ਟੈਲੈਂਟ ਆਪਣੇ ਬਾਕੀ ਜਗ੍ਹਾ ਵੀ ਡਿਸੈਮੀਨੇਟ ਕਰੀਏ। ਇਸ ਕਰਕੇ ਅਸੀਂ ਕੌਨਸ਼ੀਅਸਲੀ ਅੱਜ KHANNA ਦੇ ਏਰੀਆ 'ਚ ਆਪਣਾ ਪਲਾਨ ਕੀਤਾ ਸੀਗਾ ਕਿ ਜਿੱਥੇ ਅੱਜ ਸਾਡੀ ਯੂਥ ਹੈ ਪੋਪੂਲੇਸ਼ਨ, ਸਾਡੇ ਐਮਰਜਿੰਗ, ਜਿਨ੍ਹਾਂ ਨੇ ਸਾਡਾ ਫਿਊਚਰ ਡਿਸਾਈਡ ਕਰਨਾ ਹੈ, ਉਹ ਵਾਲੇ ਏਰੀਆ ਅਸੀਂ ਚੁਣੀਏ। ਇਸੇ ਕਰਕੇ ਅੱਜ ਏ-ਐਸ ਸਕੂਲ the management, they are very cooperative. ਜਦੋਂ ਵੀ ਅਸੀਂ ਇਹਨਾਂ ਤੋਂ ਕਿਸੇ ਵੀ ਕੰਮ ਲਈ ਕੁਝ ਵੀ ਕਹਿੰਦੇ, they are always forthcoming, ਸਾਡੇ ਨਾਲ ਕੋਆਪਰੇਟ ਕਰਦੇ। Thank you to the team, whole AS school the management, ਕਿ ਤੁਸੀਂ ਸਾਨੂੰ ਆਪਣਾ ਇਹ ਕੈਂਪਸ ਦਿੱਤਾ, ਇਹ ਆਡੀਟੋਰੀਅਮ ਦਿੱਤਾ, ਤੁਹਾਡੇ ਸਾਰੇ ਸਟੂਡੈਂਟਸ ਤੋਂ ਵਿਲਿੰਗਲੀ ਤੁਸੀਂ ਗੈਦਰ ਕੀਤਾ ਇੱਕ one forum. So I thank the team also. ਔਰ ਆਪਣੇ ਜਿਹੜੇ ਮੇਰੇ ਪੁਲਿਸ ਤੇ ਫੈਮਿਲੀ ਤਾਂ ਚਲੋ ਮੇਰੇ ਨਾਲ ਆਣੀ ਸੀਗੀ, ਉਸ ਦੇ ਨਾਲ SDM KHANNA, SMO KHANNA, SMO Samrala ਤੇ ਜਿਹੜੀ ਮੀਡੀਆ ਦੀ ਸਾਡੀ ਫੈਮਿਲੀ ਹੈ, ਹਮੇਸ਼ਾ ਅਸੀਂ ਇਹਨਾਂ ਨੂੰ ਜਿੱਥੇ ਵੀ ਬੁਲਾਉਂਦੇ ਹਾਂ, they are always there for us. DSP CID ਔਰ IB ਵੀ ਅੱਜ ਆਏ ਹੈ। ਸੋ ਬੇਸਿਕਲੀ ਜਿਵੇਂ ਪਲੇ 'ਚ ਵੀ ਤੁਹਾਨੂੰ ਪਤਾ ਲੱਗਿਆ ਔਰ ਸਾਡੇ ਵੱਖ-ਵੱਖ ਸਪੀਕਰਸ ਵੀ ਦੱਸਦੇ ਕਿ ਆਲਦੋ ਹੁਣ ਵੀ ਇੱਕ ਗੱਲ ਕਹੀ ਜਾ ਰਹੀ ਸੀ ਕਿ ਪੰਜਾਬ ਨੂੰ ਨਸ਼ਾ ਖਾ ਰਿਹਾ ਹੈ, ਮੈਨੂੰ ਇੱਦਾਂ ਲੱਗਦਾ ਕਿ I am not denying this problem ਕਿ ਪੰਜਾਬ 'ਚ ਨਸ਼ਾ ਡੈਫੀਨਿਟਲੀ ਹੈ ਔਰ ਅਸੀਂ ਵੀ ਕੰਟੀਨਿਊਸਲੀ ਸਾਡੀ ਇਹ ਡਰਾਈਵ ਚੱਲ ਰਹੀ ਹੈ। ਪਰ ਜਿਵੇਂ ਤੁਸੀਂ ਇੱਥੇ ਪੋਸਟਰ ਤੇ ਵੀ ਪੜ੍ਹ ਸਕਦੇ ਹੋ, ਜਿਵੇਂ ਲਿਖਿਆ ਹੈ, "ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।" ਔਰ ਪਿੱਛੇ ਤੁਸੀਂ ਇਹ ਬੈਨਰ ਤੇ ਵੀ ਦੇਖ ਸਕਦੇ ਹੋ, ਜੇ ਹੱਥ ਬਣੇ ਹੋਏ ਹੈ ਇੱਕ ਸਪਾਇਰਲ ਸ਼ੇਪ 'ਚ, that means this is a community participation, ਕਿ ਪੁਲਿਸ ਤਾਂ ਇਸ ਕੰਮ 'ਚ ਲੱਗੀ ਹੋਈ ਹੈ, ਪਰ ਸਾਨੂੰ ਤੁਹਾਡੀ ਕਮਿਊਨਿਟੀ ਦੀ ਜੋ ਸਭ ਤੋਂ ਜ਼ਿਆਦਾ ਸਪੋਰਟ ਦੀ ਲੋੜ ਹੈ। Civil administration, medical fraternity, police, ਸਾਰੇ ਐਨਫੋਰਸਮੈਂਟ ਏਜੰਸੀਜ਼ ਜਾਂ ਸਿਵਲ ਦੀ ਏਜੰਸੀਜ਼ ਇਸ ਕੰਮ 'ਚ ਲੱਗੀਆਂ ਹੋਈਆਂ, ਪਰ ਜਦੋਂ ਤੱਕ ਕਮਿਊਨਿਟੀ ਵੱਲੋਂ ਸਾਨੂੰ ਇਹਦੇ 'ਚ ਵੱਧ ਚੜ੍ਹ ਕੇ ਕੋਆਪਰੇਸ਼ਨ ਨਹੀਂ ਮਿਲੇਗੀ, ਅਸੀਂ ਉਸ ਫੀਲਡ 'ਚ ਇਸ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਹੈ, ਉਹਦੇ 'ਚ ਸਕਸੀਡ ਨਹੀਂ ਕਰ ਸਕਦੇ। ਸੋ ਤੁਹਾਨੂੰ ਬੱਚਿਆਂ ਨੇ, ਤੁਸੀਂ ਦੇਖਿਆ ਜਿਹੜੇ ਪਲੇ 'ਚ ਬੱਚੇ ਵੀ ਸੀਗੇ, ਚਲੋ ਸੀਨੀਅਰ ਆਰਟਿਸਟ ਵੱਖਰੇ ਸੀ, ਪਰ ਜਿਹੜੇ ਯੂਥ ਨੇ ਇਨੈਕਟ ਕਰਕੇ ਦੱਸਿਆ, ਉਹ ਤੁਹਾਡੇ ਪ੍ਰਿੰਸੀਪਲ ਸਰ ਨੇ ਵੀ ਕਿਹਾ ਕਿ ਬੜਾ ਰੌਂਗਟੇ ਖੜੇ ਹੋਣ ਵਾਲਾ ਸੀਗਾ ਐਂਡ 'ਚ, ਜਿਵੇਂ ਤਿੰਨੋਂ ਲੜਕੇ ਜਿਨ੍ਹਾਂ ਨੇ ਉਹਨੂੰ ਨਸ਼ੇ 'ਚ ਵੀ ਪਾਇਆ, ਉਹ ਵੀ ਉਹਨਾਂ ਦਾ ਅੰਤ ਵੀ ਸੇਮ ਹੋਇਆ।
ਸੋ ਇਹਨੂੰ ਇੰਨਾ ਪ੍ਰੈਕਟੀਕਲੀ ਤੁਹਾਨੂੰ ਦਿਖਾਉਣ ਦਾ ਮਕਸਦ ਇਹੀ ਹੈ ਕਿ ਅੱਜ ਤੁਸੀਂ ਬੱਚੇ ਜਿਹੜੇ ਹੋ, ਆਪਣੇ ਘਰ ਜਾ ਕੇ ਆਪਣੇ ਪੇਰੈਂਟਸ ਨੂੰ ਦੱਸੋ, ਆਪਣੇ ਫਰੈਂਡਸ ਨੂੰ ਦੱਸੋ ਕਿ ਕਿਸ ਤਰ੍ਹਾਂ ਸਾਡਾ ਪੀਅਰ ਗਰੁੱਪ ਹੀ ਸਾਨੂੰ ਇਸ ਨਸ਼ੇ ਦੇ ਦਲਦਲ 'ਚ ਫਸਾ ਦਿੰਦਾ ਹੈ। ਹੁਣ ਇਹਦੇ 'ਚ ਤੁਸੀਂ ਪਲੇ 'ਚ ਦੇਖਿਆ ਸੀ, ਇੱਕ ਸ਼ਹੀਦ ਪਰਿਵਾਰ ਸੀਗਾ, ਉਹਦੇ ਫਾਦਰ ਨੇ ਯੰਗ ਏਜ ਨੂੰ ਸ਼ਹਾਦਤ ਹਾਸਲ ਕੀਤੀ। ਕਿੱਥੇ ਉਹਨਾਂ ਨੂੰ ਦਿੱਲੀ ਬੁਲਾਇਆ ਜਾ ਰਿਹਾ ਤੇ ਉਹਨਾਂ ਦਾ ਬੱਚਾ ਕਿਹੜੇ ਕੰਮਾਂ 'ਚ ਪੈ ਕੇ ਆਪਣੀ ਜਾਨ ਗਵਾਈ, ਆਪਣੀ ਵਿਡੋ ਮਦਰ ਨੂੰ ਪਿੱਛੇ ਛੱਡ ਗਿਆ, ਆਪਣੇ ਦਾਦਾ ਜੀ ਨੂੰ ਛੱਡ ਗਿਆ। ਸੋ ਇਹ ਬੜੀ ਰੀਅਲ ਇਹਨਾਂ ਨੇ ਸਟੋਰੀ ਲਈ ਹੈ, ਪਿਕਅਪ ਕੀਤੀ ਹੈ। ਰੀਅਲੀ ਅਪਰੀਸ਼ੀਏਟ ਅਕਸ ਰੰਗਮੰਚ। ਇਹ ਜਦੋਂ ਵੀ ਕੁਝ ਵੀ ਪਲੇ ਕਰਦੇ ਆ, ਇਹਨਾਂ ਦੇ ਬਹੁਤ ਹੀ ਮਤਲਬ ਹਾਰਟ ਟੱਚਿੰਗ ਹੁੰਦੇ ਇਹਨਾਂ ਦੇ ਪਲੇ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, AV18 news ਤੋਂ। AV18 team AS modern ਦੇ ਅੱਜ ਪ੍ਰਾਇਮਰੀ ਵਿੰਗ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੇ KHANNA ਪੁਲਿਸ ਪ੍ਰਸ਼ਾਸਨ, ਸਪੈਸ਼ਲੀ ਸਾਡੇ ਐਸਐਸਪੀ ਅਮਨੀਤ ਕੌਂਡਲ ਜੀ ਵੱਲੋਂ ਇੱਕ ਐਂਟੀ ਡਰੱਗ ਡਰਾਈਵ ਚਲਾਈ ਜਾ ਰਹੀ ਹੈ, ਜਿਹੜੀ ਕਿ ਅੱਜ ਤੋਂ ਨਹੀਂ, ਇਹ ਇਨੀਸ਼ੀਏਟਿਵ ਉਹ ਕਾਫੀ ਟਾਈਮ ਤੋਂ ਲੈ ਰਹੇ ਨੇ ਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਆਪਾਂ ਲੋਕ ਆਮ ਜ਼ਿੰਦਗੀ ਦੇ ਵਿੱਚੋਂ ਆਮ ਲੋਕਾਂ ਨੂੰ ਡਰੱਗ ਤੋਂ ਕਿਵੇਂ ਪਰੇ ਕਰ ਸਕੀਏ ਤੇ ਇਹਦੇ ਤੋਂ ਜਿਹੜੇ ਪੀੜਤ ਨੇ ਉਹਨਾਂ ਨੂੰ ਕਿਵੇਂ ਆਮ ਜ਼ਿੰਦਗੀ 'ਚ ਵਾਪਸ ਕਰਾ ਸਕੀਏ। ਬੜਾ ਵਧੀਆ ਜੋ ਉਹਨਾਂ ਨੇ ਇੱਕ ਜਾਗਰੂਕਤਾ ਨੂੰ ਲੈ ਕੇ ਨਾਟਕ ਹੈ ਜਿਹੜਾ ਏਐਸ ਮਾਡਰਨ ਦੀ ਪ੍ਰਾਇਮਰੀ ਵਿੰਗ ਦੇ ਵਿੱਚ ਦਿਖਾਇਆ ਗਿਆ, ਜਿਹਨੂੰ ਕਿ ਬਹੁਤ ਵਧੀਆ ਕਲਾਕਾਰਾਂ ਨੇ ਆਪਣੇ ਢੰਗ ਦੇ ਨਾਲ ਸਿਰਜਿਆ ਤੇ ਅਸਲੀ ਸੁਨੇਹਾ ਵਾ ਜਿਹੜਾ ਜਨਤਾ ਤੱਕ ਪਹੁੰਚਾਇਆ। ਆਓ ਮੈਮ ਤੋਂ ਜਾਣਦੇ ਹਾਂ। ਮੈਮ, ਪਹਿਲਾਂ ਤਾਂ welcome ਤੇ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਮੈਮ ਤੁਸੀਂ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਮੈਮ, ਇਹੋ ਜਿਹੀਆਂ ਡਰਾਈਵ ਫਿਊਚਰ ਦੇ ਵਿੱਚ ਵੀ ਕੰਟੀਨਿਊ ਰਹਿਣਗੀਆਂ?
ਹਾਂਜੀ, ਜਿਹੜਾ ਨਸ਼ੇ ਦੇ ਖਿਲਾਫ ਪੂਰੇ ਪੰਜਾਬ ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ ਡਰਾਈਵ ਹੈ, ਇਹ ਕੰਟੀਨਿਊਸ ਹੀ ਚੱਲ ਰਹੀ ਹੈ ਜੀ। ਜਿਵੇਂ ਤੁਸੀਂ ਆਪ ਹੀ ਕਿਹਾ ਕਿ KHANNA ਪੁਲਿਸ ਵੱਲੋਂ ਇੱਦਾਂ ਦੇ ਕੁਛ ਨਾ ਕੁਛ ਪ੍ਰੀਵੈਂਸ਼ਨ ਵਾਲੇ ਔਰ ਇਨਫੋਰਮੇਸ਼ਨ ਵਾਲੇ ਵੀ ਕੋਈ ਨਾ ਕੋਈ ਪ੍ਰੋਗਰਾਮ ਕੀਤੇ ਜਾਂਦੇ। ਉਸੇ ਲੜੀ ਦੇ ਤਹਿਤ ਅੱਜ ਅਸੀਂ ਏ-ਐਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ KHANNA 'ਚ ਹੈਗਾ, ਉਹਨਾਂ ਦੇ ਬੱਚਿਆਂ ਨੂੰ ਫੋਕਸ ਕਰਦੇ ਹੋਏ ਇੱਕ ਅਕਸ ਰੰਗਮੰਚ ਸਮਰਾਲਾ ਦੀ ਬੜੀ ਵਧੀਆ ਪ੍ਰੋਫੈਸ਼ਨਲ ਡਰਾਮਾ ਟੀਮ ਹੈ, ਉਹਨਾਂ ਤੋਂ ਅਸੀਂ ਨਸ਼ੇ ਦੇ ਖਿਲਾਫ ਉਹਨਾਂ ਨੇ ਇੱਕ 1 ਆਰ ਦਾ ਇੱਕ ਪਲੇ ਕੀਤਾ, ਦੁਖਦੀ ਰਗ ਪੰਜਾਬ ਦੀ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਕਿਵੇਂ ਯੂਥ ਹੈ ਉਹ ਆਪਣੀ ਪੀਅਰ ਪ੍ਰੈਸ਼ਰ ਜਾਂ ਗਲਤ ਕੰਪਨੀ 'ਚ ਪੈ ਕੇ ਨਸ਼ੇ ਦੀ ਲਤ 'ਚ ਪੈ ਜਾਂਦੇ ਆ। ਔਰ ਇਸ ਤਰ੍ਹਾਂ ਬੜਾ ਵਧੀਆ ਉਹਨਾਂ ਨੇ ਬੱਚਿਆਂ ਨੂੰ ਇੱਕ ਮੈਸੇਜ ਕਨਵੇ ਕੀਤਾ ਡਰਾਮਾ ਦੇ ਥਰੂ। ਜੋ ਸਾਡਾ ਪਰਪਸ ਇਹੀ ਸੀ ਕਿ ਜਿਹੜੀ ਯੂਥ ਹੈ ਅੱਜ ਕੱਲ੍ਹ ਦੇ, ਜਿਵੇਂ ਈਵਨ ਸੀਨੀਅਰ ਕਲਾਸਿਸ ਦੇ ਸਕੂਲ ਦੇ ਬੱਚੇ ਹੈ, ਉਹ ਬੜੇ ਇੰਪ੍ਰੈਸ਼ਨੇਬਲ ਏਜ ਦੇ ਹੁੰਦੇ। ਜੇ ਉਹਨਾਂ ਨੂੰ ਇਸ ਤਰ੍ਹਾਂ ਦੇ ਅਸੀਂ ਪਲੇ ਦਿਖਾਈਏ ਤਾਂ ਅੱਗੇ ਜਾ ਕੇ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਇਹਦੀ ਕਿੰਨੇ ਹਾਰਮਫੁਲ ਔਰ ਫੇਟਲ ਕਨਸੀਕੁਐਂਸਿਸ ਹੈ। ਇਸ ਕਰਕੇ ਉਹ ਆਪਣੀ ਫੈਮਿਲੀਜ਼ ਨੂੰ, ਫਰੈਂਡਸ ਨੂੰ, ਪੀਅਰ ਗਰੁੱਪਸ ਨੂੰ ਇਹਦਾ ਮੈਸੇਜ ਕਨਵੇ ਕਰਨ ਕਿ ਨਸ਼ੇ ਤੋਂ ਅਸੀਂ ਬਿਲਕੁਲ ਦੂਰ ਰਹਿਣਾ ਹੈ। ਔਰ ਇਨ ਦੀ ਐਂਡ ਅਸੀਂ ਉਹਨਾਂ ਨੂੰ ਇੱਕ ਪਲੇਜ ਵੀ ਦਵਾਈ ਕਿ ਅਸੀਂ ਬਿਲਕੁਲ ਵੀ ਨਸ਼ਾ ਨਹੀਂ ਕਰਾਂਗੇ। ਇਸ ਤਰ੍ਹਾਂ ਦਾ ਉਹਨਾਂ ਨੇ ਸਹੁੰ ਖਾਧੀ ਹੈ। ਤੇ ਕੱਲ੍ਹ ਅਸੀਂ ਇੱਥੇ ਜੀ ਇਸੇ ਸਕੂਲ 'ਚ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਵੀ ਕਰਾਇਆ ਸੀਗਾ, ਜਿਹਦਾ ਥੀਮ ਇਹੀ ਸੀ ਕਿ ਵਾਰ ਅਗੇਂਸਟ ਡਰੱਗਸ। ਉਹਦੇ 'ਚ ਜਿਹੜੇ 5-6 ਬੱਚੇ ਸਕੂਲ ਦੀ ਹੀ ਜਿਊਰੀ ਨੇ ਟੌਪ ਦੇ ਡਿਸਾਈਡ ਕੀਤੇ, ਉਹਨਾਂ ਨੂੰ ਅੱਜ ਅਸੀਂ ਸਰਟੀਫਿਕੇਟ ਔਰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਵੀ ਕੀਤਾ। Thank you.
Ma'am, last ਦੇ ਵਿੱਚ ਸਾਡੇ ਚੈਨਲ ਥਰੂ, ਮੀਡੀਆ ਕਲੱਬ ਦੇ ਥਰੂ ਕੀ ਮੈਸੇਜ ਦੇਣਾ ਚਾਹੁੰਦੇ ਹੋ ਖੰਨੇ ਦੇ, ਖਾਸ ਕਰਕੇ ਜਿਹੜੇ ਪੀਪਲ ਹੈ, ਯੂਥ ਹੈ ਜੀ?
ਜੀ, ਸਾਡਾ ਇਹ ਫੰਕਸ਼ਨ ਜਿਹੜਾ ਕੀਤਾ ਹੈ, ਜਿਹਦੇ 'ਚ not just police, ਸਾਡੇ ਐਸਡੀਐਮ ਸਾਹਿਬ KHANNA ਵੀ ਆਏ, ਸਾਡੇ ਐਸਐਮਓਜ਼ ਵੀ ਆਏ ਤੇ ਸਾਡੀ ਮੀਡੀਆ ਫਰਟਰਨਿਟੀ ਤੁਹਾਨੂੰ ਇਨਵਾਈਟ ਕੀਤਾ, ਤੁਸੀਂ ਵੀ ਆਏ, ਵੱਖ-ਵੱਖ ਮੋਤਬਰ ਲੋਕ ਆਏ। ਇਹਨਾਂ ਦਾ ਪਰਪਸ ਇਹੀ ਹੈ ਕਿ ਅਸੀਂ ਇਹ ਮੈਸੇਜ ਹੀ ਕਨਵੇ ਕਰਨਾ ਹੈ ਕਿ ਜੀ ਨਸ਼ੇ ਤੋਂ ਦੂਰ ਰਹੋ ਔਰ ਸਾਡੀ ਪੁਲਿਸ ਵਿਭਾਗ ਦੀ ਵੱਧ ਚੜ੍ਹ ਕੇ ਤੁਸੀਂ ਐਜ਼ ਅ ਕਮਿਊਨਿਟੀ ਸਰਵਿਸ ਇਸ ਕੰਮ 'ਚ ਲੱਗੋ, ਸੋ that ਅਸੀਂ ਇਸ ਨਸ਼ੇ ਦੀ ਜਿਹੜੀ ਬਿਮਾਰੀ ਫੈਲ ਰਹੀ ਉਹਨੂੰ ਠੱਲ ਪਾਈਏ।
ਮੈਡਮ ਜੀ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਆਪਣੇ ਵੱਲੋਂ ਵਰਕ ਕੀਤਾ ਜਾਵੇਗਾ ਜੀ ਇਹਨਾਂ ਪ੍ਰੋਗਰਾਮਸ ਦੇ ਉੱਪਰ ਜੀ?
Thank you. ਪ੍ਰੋਗਰਾਮਸ ਦੇ ਉੱਪਰ ਮਤਲਬ?
ਜਿਵੇਂ ਅੱਜ ਮੈਡਮ ਜੀ ਹੋਇਆ ਜੀ, ਫਿਊਚਰ ਦੇ ਵਿੱਚ ਕਿਵੇਂ ਆਪਣੇ ਵੱਲੋਂ ਵਰਕ ਕੀਤਾ ਜਾਏਗਾ ਜੀ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ, ਅਸੀਂ ਜੀ ਅੱਜ ਜਿਵੇਂ ਡਰਾਮਾ ਕਰਾਏ, ਇਸ ਤਰ੍ਹਾਂ ਅਸੀਂ ਸਪੋਰਟਸ ਦੇ ਇਵੈਂਟਸ ਵੀ ਕਰਾਵਾਂਗੇ, ਕਿਉਂਕਿ ਮੌਸਮ ਇੰਨਾ ਫੇਵਰੇਬਲ ਨਹੀਂ ਸੀਗਾ। ਅਦਰਵਾਈਜ਼ ਅਸੀਂ ਯੂਥ ਦੇ ਕਾਫੀ ਪਲਾਨ ਕੀਤੇ ਹੋਏ ਹੈ, ਸਪੋਰਟਸ ਇਵੈਂਟਸ ਵੀ ਔਰ ਡਰਾਮਾ ਇਵੈਂਟਸ, ਕੋਈ ਨਾ ਕੋਈ ਕੰਪੀਟੀਸ਼ਨਸ। ਇਹ ਸਾਡਾ ਪ੍ਰੀਵੈਂਸ਼ਨ ਵਾਲੀ ਸਾਈਡ ਹੈ। ਇਸ ਦੇ ਨਾਲ ਸਾਡੀ ਜਿਹੜੀ ਇਨਫੋਰਸਮੈਂਟ ਡਰਾਈਵ ਹੈ, ਉਹ ਲਗਾਤਾਰ ਜਾਰੀ ਹੈ।
ਮੈਮ, ਪਿੰਡਾਂ ਦੇ ਵਿੱਚ ਵੀ ਨਸ਼ਾ ਜ਼ਿਆਦਾਤਰ ਵਿਕਦਾ ਵਾ, ਪਿੰਡਾਂ ਦੇ ਦੁਕਾਨਾਂ ਤੇ, ਕਰਿਆਨੇ ਦੇ, ਮੈਡੀਕਲ ਦੁਕਾਨਾਂ ਤੇ, ਉਹਨਾਂ ਬਾਰੇ ਕੀ ਪ੍ਰਬੰਧ?
ਦੇਖੋ ਜੀ, ਨਸ਼ਾ ਜਿੱਥੇ ਵੀ ਵਿਕਦਾ, ਉਹ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਦੇ ਤੇ ਐਕਸ਼ਨ ਲੈਂਦੇ ਹਾਂ ਕਿ ਜਦੋਂ ਵੀ ਸਾਡਾ ਰਿਕਵਰੀ ਹੁੰਦੀ ਹੈ ਤਾਂ ਅਸੀਂ FIR lodge ਕਰਦੇ ਹਾਂ। Not just ਦਿਸ, ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ 2 ਹਫ਼ਤੇ ਪਹਿਲਾਂ ਅਸੀਂ ਦੋ ਡਰੱਗ ਸਮਗਲਰਸ ਦੀਆਂ ਪ੍ਰਾਪਰਟੀਆਂ ਜ਼ਬਤ ਕਰਨ ਦੇ ਉਹਨਾਂ ਦੇ ਪਬਲਿਕ ਨੋਟਿਸ ਵੀ ਜਾਰੀ ਕੀਤੇ। ਇਸ ਤਰ੍ਹਾਂ ਦੇ ਸਾਡੇ ਮਾਨਯੋਗ CM Punjab ਔਰ DGP Punjab ਵੱਲੋਂ ਬਹੁਤ ਸਾਰੀ ਹਦਾਇਤਾਂ ਹੈ ਜਿਹਦੀ ਅਸੀਂ ਐਗਜ਼ੀਕਿਊਸ਼ਨ ਕਰ ਰਹੇ ਹਾਂ। ਹੌਲੀ ਹੌਲੀ ਤੁਹਾਨੂੰ ਪਤਾ ਲੱਗ ਜਾਏਗਾ।
ਨਸ਼ੇ
ਡਰਾਈਵ ਦੇ ਵਿੱਚ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਆਪਣਾ ਪ੍ਰੋਪਰ ਕੰਟਰੀਬਿਊਸ਼ਨ ਦਿੱਤਾ, ਉੱਥੇ ਸਾਡੇ ਖੰਨੇ ਦੇ SMO, ਸਾਡੇ AS management ਦੀ ਪੂਰੀ ਟਰਸਟ ਦੀ ਟੀਮ ਤੇ AS modern ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਸਾਰਿਆਂ ਨੇ ਇੱਕ ਟੀਮ ਵਰਕ ਦੇ ਰੂਪ ਦੇ ਵਿੱਚ ਕੰਮ ਕੀਤਾ ਕਿ ਸੁਸਾਇਟੀ ਨੂੰ ਇੱਕ ਪੋਜ਼ਿਟਿਵ ਮੈਸੇਜ ਦਿੱਤਾ ਜਾ ਸਕੇ। ਸਾਡੇ ਨਾਲ ਗੱਲਬਾਤ ਕਰਨ ਨੂੰ ਸਾਡੇ ਖੰਨੇ ਦੇ ਮਾਨਯੋਗ SMO Bhasin ਸਾਹਿਬ ਵੀ ਨੇ। ਸਰ, ਆਪਾਂ ਦੇਖਿਆ ਵਾ ਕਿ ਇਸ ਟਾਈਮ ਪੰਜਾਬ ਦਾ ਇੱਕ ਫੇਰ ਦੁਬਾਰਾ ਮਖੌਟਾ ਚੜ੍ਹ ਗਿਆ ਵਾ ਲੋਕਾਂ ਦੇ ਉੱਤੇ ਕਿ ਪੰਜਾਬ ਨੂੰ ਇੱਕ ਡਰੱਗ ਸਟੇਟ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ ਹੈ। ਤਾਂ ਸਰ, ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਉਪਰਾਲੇ, ਸਮਾਜ ਸੇਵੀ ਸੰਸਥਾਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਤੁਹਾਡੇ ਹਿਸਾਬ ਨਾਲ ਇਹਨਾਂ ਦੇ ਵਿੱਚ ਹੋਰ ਕਿੰਨਾ ਕੁ ਐਡ ਔਨ ਕਰਨ ਦੀ ਜ਼ਰੂਰਤ ਹੈ ਕਿ ਆਪਾਂ ਇਸ ਡਰੱਗ ਫੈਕਲਟੀ ਦਾ ਕ੍ਰੈਕਡਾਊਨ ਕਰ ਸਕੀਏ?
ਦੇਖੋ, ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਾਰਟ ਹੈ, ਉਹ ਹੈਗਾ ਅਡੋਲੈਸੈਂਟ ਏਜ। ਇਹ ਜਿਹੜੀ ਏਜ ਜਿਸ ਦੇ ਵਿੱਚ ਆਪਾਂ ਨੂੰ ਨਸ਼ੇ ਵਾਲੇ ਪਾਸੇ ਨੂੰ ਬੱਚੇ ਜਾਂਦੇ ਆ, ਸਭ ਤੋਂ ਇੰਪੋਰਟੈਂਟ ਪਾਰਟ ਇਹਦੇ ਵਿੱਚ ਹੈਗਾ ਪੇਰੈਂਟ ਤੇ ਬੱਚੇ ਦਾ ਪੇਰੈਂਟ ਚਾਈਲਡ ਰਿਲੇਸ਼ਨਸ਼ਿਪ। ਜੇ ਪੇਰੈਂਟ ਚਾਈਲਡ ਰਿਲੇਸ਼ਨਸ਼ਿਪ ਵਧੀਆ, ਕੀ ਕਹਿੰਦੇ, ਹੋਏਗਾ ਤੇ 90% ਬੱਚੇ ਜਿਹੜੇ ਹੈ ਆਰਗੇਨਾਈਜ਼ਡ ਹੋਣਗੇ, ਮਾਂ ਪਿਓ ਦੀ ਗੱਲ ਸੁਣਨਗੇ ਤੇ ਨਸ਼ੇ 'ਚ ਨਹੀਂ ਪੈਣਗੇ। ਜਿੱਥੇ ਇਹ ਨਸ਼ੇ ਵਾਲਾ ਪ੍ਰੋਸੈਸ ਹੁੰਦਾ, ਇਹ ਹੁੰਦਾ ਹੀ ਉੱਥੇ ਹੈ ਜਿੱਦਾਂ ਬ੍ਰੋਕਨ ਹੋਮਸ ਹੈ, ਮੀਆਂ ਬੀਬੀ ਦੀ ਬਣ ਨਹੀਂ ਰਹੀ, ਨਿਆਣੇ 'ਤੇ ਬਹੁਤ ਜ਼ਿਆਦਾ, ਕੀ ਕਹਿੰਦੇ, ਭੈੜਾ ਅਸਰ ਪੈ ਰਿਹਾ ਹੈ। ਇਹ ਬੜਾ ਇੰਪੋਰਟੈਂਟ ਪਾਰਟ ਹੈ ਇਸ ਪੁਆਇੰਟ ਤੋਂ। ਜਿੱਦਾਂ ਕਿਸੇ ਦਾ ਫਾਦਰ ਨਹੀਂ ਹੈ, ਮਦਰ ਨਹੀਂ ਹੈ, ਇਹ ਵੀ ਇੱਕ ਬੜਾ ਮਤਲਬ ਮਾੜਾ, ਕੀ ਕਹਿੰਦੇ, ਪ੍ਰੋਸੈਸ ਹੈ ਜਿਹਦੇ ਨਾਲ ਬੱਚੇ ਨੂੰ, ਕੀ ਕਹਿੰਦੇ, ਜਿਹੜਾ ਹੈਗਾ ਇਹ ਜੇ ਚਲੇ ਜਾਂਦਾ ਨਸ਼ੇ ਵਾਲੇ ਪ੍ਰੋਸੈਸ, ਕਿਉਂਕਿ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਕਿ ਇੱਕ ਏਜ ਅਜਿਹੀ ਹੁੰਦੀ ਹੈ ਜਦੋਂ ਕਿ ਪੇਰੈਂਟਸ ਤੇ ਬੱਚੇ ਆਪਸ 'ਚ ਕਮਿਊਨੀਕੇਟ ਨਹੀਂ ਕਰ ਪਾਉਂਦੇ, ਬੱਚੇ ਇਕਾਂਤ ਪਸੰਦ ਹੋ ਜਾਂਦੇ ਨੇ, ਜਿਹਦੇ ਕਰਕੇ ਕਿ ਡਰੱਗ ਦੇ ਵਿੱਚ ਜਾਣ ਦੇ ਉਹਨਾਂ ਦੇ ਚਾਂਸਸ ਬੜੇ ਜ਼ਿਆਦਾ ਹੋ ਜਾਂਦੇ ਨੇ। ਸਾਡੇ ਨਾਲ ਸਾਡੇ ਮੈਮ ਵੀ ਖੜ੍ਹੇ ਨੇ। ਮੈਮ, ਦੇਖਿਆ ਵਾ ਆਪਾਂ ਕਿ ਬਹੁਤ ਵੱਡਾ ਇੱਕ ਚੈਲੰਜਿੰਗ ਫੈਕਟਰ ਹੈ ਜੀ ਪੰਜਾਬ ਦੇ ਲਈ, ਜਿਹਦੇ 'ਚ ਇਕੱਲਾ ਪੁਲਿਸ ਪ੍ਰਸ਼ਾਸਨ ਨਹੀਂ, ਹਰੇਕ ਦਾ ਆਪਣਾ ਆਪਣਾ ਇੱਕ ਜ਼ਿੰਮੇਵਾਰੀ ਹੈ, ਇੱਕ ਰੋਲ ਹੈ। ਤਾਂ ਤੁਹਾਡੇ ਹਿਸਾਬ ਦੇ ਨਾਲ ਹੋਰ ਕਿਹੋ ਜਿਹੇ ਉਪਰਾਲਿਆਂ ਦੀ ਜ਼ਰੂਰਤ ਹੈ ਕਿ ਇਸ ਚੀਜ਼ ਨੂੰ ਆਪਾਂ ਕੁਝ ਹੱਦ ਤੱਕ ਹੋਰ ਘਟਾ ਸਕੀਏ?
Relation with the parents and child should be very good so that child doesn't go out.
Child should be very emotional with the parents so that he tells everything to his parents. They should deal friendly with the parents, children. If they want their child to come out with everything, if they tell everything to their parents, they will not go out for such things.
Be honest, be transparent with your child, with your parents. ਸਾਡੇ ਨਾਲ ਪ੍ਰਿੰਸੀਪਲ ਸਾਹਿਬ ਵੀ ਖੜ੍ਹੇ ਨੇ, ਬਹੁਤ ਵਧੀਆ ਇਹਨਾਂ ਨੇ ਵੀ ਉੱਥੇ ਸ਼ਾਰਟ ਐਂਡ ਬਰੀਫ ਮੈਸੇਜ ਦਿੱਤਾ। ਸਰ, ਆਪਾਂ ਦੇਖਿਆ ਵਾ ਕਿ ਜਿਵੇਂ ਮੈਂ ਪਹਿਲਾਂ ਐਸਐਮਓ ਸਾਹਿਬ ਨਾਲ ਗੱਲ ਕੀਤੀ ਕਿ ਇੱਕ ਮਖੌਟਾ ਲੱਗ ਗਿਆ, ਆਪਣੇ ਚਿਹਰੇ ਤੇ ਇੱਕ ਨਕਾਬ ਓੜ੍ਹਿਆ ਗਿਆ, ਜਿਹੜਾ ਕਿ ਪੰਜਾਬ ਤੋਂ ਬਾਹਰ ਜਾ ਕੇ ਮਹਿਸੂਸ ਹੁੰਦਾ ਵਾ ਕਿ ਆਪਣੀ ਪੰਜਾਬ ਦੇ ਵਿੱਚ ਇਸ ਟਾਈਮ ਨਸ਼ੇ ਦਾ ਕਿੰਨਾ ਵੱਡਾ ਦੰਸ਼ ਚੱਲ ਰਿਹਾ ਵਾ। ਤਾਂ ਸਰ, ਤੁਹਾਡੇ ਹਿਸਾਬ ਨਾਲ ਜਿਹੜੇ ਉਪਰਾਲੇ ਚੱਲ ਰਹੇ ਨੇ, ਇਹਨਾਂ ਨੂੰ ਕਿਸ ਲੈਵਲ ਤੱਕ ਐਕਸਟਰੀਮ ਕਰਨ ਦੀ ਜ਼ਰੂਰਤ ਹੈ?
ਸਰ, ਸਭ ਤੋਂ ਪਹਿਲਾਂ ਤਾਂ ਮੈਂ thanks ਕਰਨਾ ਚਾਹੁੰਦਾ ਪੁਲਿਸ ਡਿਪਾਰਟਮੈਂਟ ਦਾ, ਮੈਡੀਕਲ ਡਿਪਾਰਟਮੈਂਟ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇਹ ਮੌਕਾ ਦਿੱਤਾ ਕਿ ਐਡਾ ਵਧੀਆ ਪਲੇ ਦੇਖਣ ਨੂੰ ਮਿਲਿਆ। ਮੈਸੇਜ ਡੈਫੀਨੇਟਲੀ ਬਹੁਤ ਬੜਾ ਸੀਗਾ, ਬਹੁਤ ਬੜਾ ਮੈਸੇਜ ਸੀ ਵੀ ਬੱਚਿਆਂ ਦੇ, ਸਾਡੇ ਵੀ ਹਾਰਟ ਟੱਚਿੰਗ ਹੈ, ਬੱਚਿਆਂ ਦੇ ਡੈਫੀਨੇਟਲੀ ਹਾਰਟ ਟੱਚਿੰਗ ਹੈ। ਬਾਕੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਕਿ ਜਿਹੜਾ ਮਖੌਟੇ ਦੀ ਗੱਲ ਕਰ ਰਹੇ ਹੋ, ਇਹ ਪ੍ਰੋਬਲਮ ਸਰ ਆ ਰਹੀ ਹੈ ਬਹੁਤ ਜ਼ਿਆਦਾ। ਵੀ ਬੀਇੰਗ ਐਜੂਕੇਟਰਸ ਅਸੀਂ ਇਸ ਬਾਰੇ ਬਹੁਤ ਲਾਰਜ ਸਕੇਲ ਤੇ ਸੋਚਦੇ ਹਾਂ। ਸਾਡੀ ਵੀ ਕਿਤੇ ਰਿਸਪੌਂਸਿਬਿਲਟੀ ਬਣਦੀ ਹੈ, ਅਸੀਂ ਬੱਚਿਆਂ ਨੂੰ ਕੰਟੀਨਿਊਸਲੀ ਐਜੂਕੇਟ ਕਰ ਰਹੇ ਹਾਂ। ਬਟ the thing is ਕਿ ਪ੍ਰੋਬਲਮ ਜ਼ਿਆਦਾ ਕਿੱਥੇ ਵੱਧ ਰਹੀ? ਜਿੱਥੇ communication between the school and the parents ਬਹੁਤ ਘੱਟ ਹੈ। ਉਹ ਪੇਰੈਂਟਸ, ਦੇਖੋ, ਬੱਚਾ ਸਾਡੇ ਕੋਲ ਸਕੂਲ 'ਚ 7 ਘੰਟੇ ਰਹਿੰਦਾ ਹੈ, ਬਟ ਉਸ ਤੋਂ ਬਾਅਦ ਉਹ 17 ਘੰਟੇ ਆਪਣੇ ਘਰ ਰਹਿੰਦਾ ਬੱਚਾ। ਬੱਚੇ ਨੂੰ ਘਰ 'ਚ ਕੀ ਮਾਹੌਲ ਮਿਲਦਾ, ਬੱਚੇ ਨੂੰ ਆਪਣੇ ਆਸ-ਪਾਸ ਕੀ ਮਾਹੌਲ ਮਿਲਦਾ, ਬੱਚੇ ਦੇ ਪੇਰੈਂਟਸ ਕੀ ਕਰਦੇ ਨੇ, ਬੱਚੇ ਨੂੰ ਕਿਸ ਤਰ੍ਹਾਂ ਘਰ 'ਚ ਕਾਉਂਸਲਿੰਗ ਕੀਤੀ ਜਾਂਦੀ ਹੈ, ਇਹ ਬਹੁਤ ਬੜਾ ਫੈਕਟਰ ਹੈ ਸਰ। ਇਹ ਇਸ ਚੀਜ਼ ਤੇ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬਾਕੀ ਅਗੇਨ ਮੇਰੇ ਵੱਲੋਂ ਫਿਰ ਪੁਲਿਸ ਡਿਪਾਰਟਮੈਂਟ ਨੂੰ ਬਹੁਤ ਬਹੁਤ ਸ਼ੁਕਰੀਆ, ਇਸ ਮੈਨੇਜਮੈਂਟ ਵੱਲੋਂ, ਇਹ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ। Thank you please ਜੀ।
Thank you very much ਜੀ, ਸਾਰਿਆਂ ਦੀ ਬੜੀ ਅੱਛੀ ਟੀਮ ਐਫਰਟ ਸੀਗੀ। ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਬੇਨਤੀ ਕਰਦੇ ਹਾਂ ਕਿ ਜੇਕਰ ਇਸ ਚੀਜ਼ ਨੂੰ ਕ੍ਰੈਕ ਡਾਊਨ ਕਰਨਾ ਹੈ, ਇਹਦੇ ਵਿੱਚ ਤਰੇੜ ਲਾਣੀ ਹੈ ਤੇ ਤਰੇੜ ਲਾ ਕੇ ਇਹਨੂੰ ਤੋੜਨਾ ਹੈ, ਤਾਂ ਆਪਾਂ ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਤੈਅ ਕਰਨੀ ਪੈਣੀ ਹੈ, ਤਾਂ ਕਿ ਆਪਾਂ ਨਸ਼ੇ ਦੇ ਦੰਸ਼ ਤੋਂ ਆਪਣੇ ਪੰਜਾਬ ਤੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ। Thank you ਜੀ, thank you very.